ਮੁੱਖ ਮੰਤਰੀ parkash singh badal ਨੇ ਪ੍ਰਮੁੱਖ ਸਕੱਤਰ ਨੂੰ ਤਰਨਤਾਰਨ ਜ਼ਿਲ੍ਹੇ ਦੇ ਜੀਓਬਾਲਾ ਵਿਖੇ ਏਐਸਆਈ ਦੀ ਮੌਤ ਦੇ ਮਾਮਲੇ ਦੀ ਨਿਆਂਇਕ ਜਾਂਚ ਨੂੰ ਯਕੀਨੀ ਬਣਾਉਣ ਦੇ ਨਿਰਦੇਸ਼ ਦੇ ਦਿੱਤੇ ਨੇ। ਕਿਸਾਨ ਸੰਘਰਸ਼ ਕਮੇਟੀ ਨਾਲ Chandigarh ਵਿਖੇ ਹੋਈ ਮੀਟਿੰਗ ਦੌਰਾਨ ਉਹਨਾਂ ਕਿਹਾ ਹੈ ਕਿ ਇਹ ਜਾਂਚ 3 ਮਹੀਨੇ ਦੇ ਨਿਰਧਾਰਤ ਸਮੇਂ ਵਿੱਚ ਮੁਕੰਮਲ ਹੋਣੀ ਚਾਹੀਦੀ ਹੈ, ਤਾਂ ਜੋ ਏਐਸਆਈ ਕੁਲਬੀਰ ਸਿੰਘ ਦੀ ਮੌਤ ਦੇ ਤੱਥ ਸਾਹਮਣੇ ਆ ਸਕਣ। ਕਿਸਾਨ ਸੰਘਰਸ਼ ਕਮੇਟੀ Punjab ਦਾ ਵਫਦ ਸੂਬਾ ਪ੍ਰਧਾਨ ਸਤਨਾਮ ਸਿੰਘ ਪੰਨੂ ਦੀ ਅਗਵਾਈ ਵਿੱਚ Punjab ਭਵਨ ਵਿਖੇ ਮੁੱਖ ਮੰਤਰੀ ਨੂੰ ਮਿਲਿਆ। ਮੁੱਖ ਮੰਤਰੀ ਨੇ ਰਾਜ ਦੇ ਡੀਜੀਪੀ ਨੂੰ ਉਹਨਾਂ ਸਾਰੇ ਕੇਸਾਂ ਦਾ ਜਾਇਜ਼ਾ ਲੈਣ ਲਈ ਵੀ ਕਿਹਾ ਹੈ, ਜਿਨ੍ਹਾਂ ਵਿੱਚ ਯੂਨੀਅਨ ਦੇ ਬਹੁਤ ਸਾਰੇ ਨੁਮਾਇੰਦਿਆਂ ਨੇ ਹਿੱਸਾ ਲਿਆ ਸੀ। ਇਹਨਾਂ ਵਿੱਚ ਉਹਨਾਂ ਵੱਲੋਂ ਆਪਣੀਆਂ ਮੰਗਾਂ ਦੇ ਹੱਕ ਵਿੱਚ ਕੀਤੇ ਗਏ ਅੰਦੋਲਨ ਦੌਰਾਨ ਸੜਕਾਂ ਰੋਕੋ ਅਤੇ ਰੇਲ ਰੋਕੋ ਦੇ ਮਾਮਲੇ ਵੀ ਸ਼ਾਮਲ ਨੇ। ਆਤਮ ਹੱਤਿਆ ਕਰ ਚੁੱਕੇ ਕਿਸਾਨਾਂ ਦੇ ਵਾਰਸਾਂ ਨੂੰ ਮੁਆਵਜ਼ਾ ਦੇਣ ਦੇ ਮੁੱਦੇ ਬਾਰੇ ਮੁੱਖ ਮੰਤਰੀ ਨੇ ਯੂਨੀਅਨ ਨੂੰ ਭਰੋਸਾ ਦਿਵਾਇਆ ਹੈ ਕਿ ਰਾਜ ਸਰਕਾਰ ਸੰਬੰਧਿਤ ਜ਼ਿਲ੍ਹਿਆਂ ਦੇ ਵਿਛੋੜਾ ਦੇ ਚੁੱਕੇ ਵਿਅਕਤੀਆਂ ਦੇ ਵਾਰਸਾਂ ਨੂੰ 2 ਲੱਖ ਰੁਪਏ ਦੇ ਹਿਸਾਬ ਦੇ ਨਾਲ ਮੁਆਵਜ਼ਾ ਵੀ ਦੇਵੇਗੀ। ਇਸ ਤੋਂ ਇਲਾਵਾ ਉਹਨਾਂ ਵਿੱਤ ਕਮਿਸ਼ਨਰ ਵਿਕਾਸ ਨੂੰ ਹਦਾਇਤ ਕੀਤੀ ਹੈ ਕਿ ਸੂਬੇ ਵਿੱਚ ਸੂਦ ਖੋਰੀ ਨੂੰ ਖਤਮ ਕਰਨ ਲਈ ਐਕਟ ਬਣਾਉਣ ਬਾਰੇ ਰੂਪ ਰੇਖਾ ਉਲੀਕੀ ਜਾਵੇ, ਤਾਂ ਜੋ ਵਡੇਰੇ ਜਨਤਕ ਹਿੱਤਾਂ ਵਿੱਚ ਕਿਸਾਨਾਂ ਦੇ ਹਿੱਤਾਂ ਦੀ ਰੱਖਿਆ ਕੀਤੀ ਜਾ ਸਕੇ।
ਇਹ ਸਾਡਾ ਮੇਨ ਮੁੱਦਾ ਜਿਹੜਾ ਸੀ ਉਹ ਜੀਓ ਵਾਲਾ ਕਾਂਡ, ਜਿੱਥੇ ਏਐਸਆਈ ਕੁਲਬੀਰ ਸਿੰਘ ਜਿਹੜਾ ਉਹਦੀ ਜਿਹੜੀ ਸਾਡੇ ਤੇ ਜਿਹੜਾ ਨਜਾਇਜ਼ ਪਰਚਾ ਕੀਤਾ ਗਿਆ, ਝੂਠਾ ਪਰਚਾ ਕੀਤਾ ਗਿਆ, ਉਹ ਪਰਚਾ ਰੱਦ ਕਰਾਉਣ ਦੀ ਮੰਗ ਸੀ ਮੇਨ। ਕਿਸਾਨਾਂ ਦੀ ਜਿਹੜੀ ਆ ਜਿਹੜੀ ਉਹ ਰਿਹਾਈ ਦੀ ਆ, ਜਿਹੜੀ ਉਹਨਾਂ ਦੀ ਕੋਈ ਜਿਹੜੀ ਰਿਹਾਈ ਕਿਸੇ ਤਰੀਕੇ ਨਾਲ ਕੋਈ ਤੌਰ ਤਰੀਕਾ ਅਪਣਾਇਆ ਜਾਵੇ, ਇਹ ਗੱਲ ਉਹਨਾਂ ਨੇ ਮੰਨੀ ਆ ਕਿ ਉਹਨਾਂ ਨੂੰ ਜਿਹੜੇ ਕਿਸਾਨ 10 ਅੰਦਰ ਆ ਉਹਨਾਂ ਨੂੰ ਬਾਹਰ ਕੱਢਿਆ ਜਾਵੇ ਕਿਸੇ ਤਰੀਕੇ ਨਾਲ। ਕਿਸਾਨਾਂ ਮਜ਼ਦੂਰਾਂ ਦੀਆਂ ਮੰਗਾਂ, ਉਹਨਾਂ ਨਾਲ ਮਸਲੇ ਸੀਗੇ, ਬਿਜਲੀ ਨਾਲ ਸੰਬੰਧਿਤ ਮਸਲੇ ਸੀ, ਕੋਈ ਸਾਡੇ ਜਿਹੜੇ ਕਰਜ਼ਿਆਂ ਦਾ ਸੰਬੰਧਿਤ ਮਸਲੇ ਸੀ, ਕਾਲਕਟ ਕਮੇਟੀ ਦੀ ਰਿਪੋਰਟ ਸੀ, ਹੋਰ ਜਿਹੜੇ ਬਾਦ ਕਰਾਂ ਦੇ ਮਸਲੇ ਸੀਗੇ, ਉਹਨਾਂ ਦੇ ਉੱਤੇ ਉਹਨਾਂ ਨੇ ਕਿਹਾ ਵੀ ਕੋਈ ਕਮੇਟੀਆਂ ਬਣਾਈਆਂ ਵਾ, ਵੀ ਕਮੇਟੀਆਂ ਬਣਾ ਕੇ ਤੇ ਉਹਨਾਂ ਦੇ ਕਮੇਟੀਆਂ ਬਣਾ ਕੇ ਉਹਨਾਂ ਦਾ ਹੱਲ ਕੱਢੇ ਜਾਣ। ਜਿਸ ਤਰ੍ਹਾਂ ਕਿਸਾਨਾਂ ਦੇ ਕੇਸ ਪਾਏ ਆ ਝੂਠੇ, ਕਿਸਾਨਾਂ ਮਜ਼ਦੂਰਾਂ ਦੇ ਬਹੁਤ ਜ਼ਿਆਦਾ ਜਿਹੜੇ ਕੇਸ ਜਿਹੜੇ ਆ ਆਗੂਆਂ ਦੇ ਉੱਤੇ ਕੇਸ ਆ, ਉਹਨਾਂ ਸਾਰਿਆਂ ਵਾਸਤੇ ਇੱਕ ਕਮੇਟੀ ਬਣਾ ਦਿੱਤੀ ਗਈ ਆ ਵੀ ਉਹ ਕੇਸ ਰੱਦ ਕੀਤੇ ਜਾਣ। ਮੀਟਿੰਗ 18/12/2011 ਨੂੰ ਇੱਕ ਮੀਟਿੰਗ ਹੋਈ cm ਸਾਹਿਬ ਨਾਲ, ਉਹਦੇ 'ਚ ਉਹਨਾਂ ਹੁਕਮ ਕੀਤੇ, ਅਜੇ ਤੱਕ ਲਾਗੂ ਨਹੀਂ ਹੋਏ। ਉਹ ਉਹਨਾਂ ਨੇ ਡੀਜੀਪੀ ਸਾਹਿਬ ਨੂੰ ਜਿਹੜਾ ਵਾ ਜ਼ੋਰ ਦੇ ਕੇ ਕਿਹਾ cm ਸਾਹਿਬ ਨੇ ਵੀ ਇਹ ਜਿਹੜੇ ਉਹ ਜੋ ਫੈਸਲਾ ਹੋ ਗਿਆ ਸੀ ਉਹਨੂੰ ਲਾਗੂ ਕੀਤਾ ਜਾਵੇ, ਕੇਸ ਵਾਪਸ ਲੈਣ ਦੀ ਜਿਹੜੀ ਗੱਲ ਹੈ ਕਿਸਾਨਾਂ ਦੇ।
ਖਬਰਾਂ ਦੀ ਦੁਨੀਆ ਵਿੱਚ ਆਓ, ਸਾਡੇ ਨਾਲ ਕਦੇ ਵੀ ਤੇ ਕਿਤੋਂ ਵੀ ਜੁੜੋ। ਆਪਾਂ ਮਿਲਾਂਗੇ Facebook ਤੇ, ਅਸੀਂ ਦਿਖਾਂਗੇ YouTube ਤੇ, ਸਾਨੂੰ ਫੋਲੋ ਕਰੋ Twitter ਤੇ। ਖਬਰਾਂ ਨਾਲ ਜੁੜੇ ਰਹੋ ਦਿਨ ਰਾਤ।